ਪ੍ਰਵੀਨ ਜੀ, ਅੱਜ ਦੇ ਖਬਰਾਂ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲੀ ਖਬਰ ਫਰੈਜ਼ਨੋ ਤੋਂ ਆ ਰਹੀ ਆ, ਫਰੈਜ਼ਨੋ ਕਲੋਵਿਸ ਦੇ ਇਲਾਕੇ ਤੋਂ।
ਜੀ
ਫਰੈਜ਼ਨੋ ਪੁਲਿਸ ਡਿਪਾਰਟਮੈਂਟ ਨੇ ਵੀਕਐਂਡ ਦੇ ਉੱਤੇ ਇੱਕ Punjabi ਮੂਲ ਦਾ ਬੰਦਾ ਅ, ਉਸ ਨੂੰ ਗ੍ਰਿਫਤਾਰ ਕੀਤਾ ਆ। ਇਹ ਡੀਯੂਆਈ ਦੇ ਹਾਲਤ ਦੇ ਵਿੱਚ ਇਸ ਨੇ ਇੱਕ ਕੋਲੀਜਨ ਕੀਤਾ, ਜਿਸ ਕਰਕੇ ਦੋ ਜਾਣਿਆਂ ਦੀਆਂ ਜਿਹੜੀਆਂ ਆ ਉਹ ਜਾਨਾਂ ਚਲੇ ਗਈਆਂ।
ਜੀ
ਮਰਨ ਵਾਲੇ ਅਠਾਰਾਂ ਸਾਲਾਂ ਦਾ ਮੈਡਕਸ ਗ੍ਰੀਨ ਤੇ ਇੱਕ ਜਾਰਡਨ ਗੈਲਵੇਜ਼ ਨਾਂ ਦੇ ਜਿਹੜੇ ਆ ਵਿਦਿਆਰਥੀ ਦੱਸੇ ਜਾਂਦੇ ਆ। ਕਹਿੰਦੇ ਵੀ ਇਹ ਕਲੋਵਿਸ ਦੇ ਇੱਕ ਹਾਈ ਸਕੂਲ ਦੇ ਵਿੱਚ ਪੜ੍ਹਦੇ ਸਨ।
ਜੀ
ਅ, ਫਰੈਜ਼ਨੋ ਪੁਲਿਸ ਨੇ ਦੱਸਿਆ ਵੀ ਇਸ ਡੀਯੂਆਈ ਕੋਲੀਜਨ ਦੇ ਤਹਿਤ ਉਹਨਾਂ ਨੇ ਅਠਾਈ ਸਾਲਾਂ ਦਾ ਜਗਤ ਸਿੰਘ ਫਰੈਜ਼ਨੋ ਅ, ਦਾ ਜਿਹੜਾ ਆ ਉਸ ਨੂੰ ਇਸ ਸਸਪੀਸ਼ਨ ਦੇ ਆਧਾਰ ਦੇ ਉੱਤੇ murder of suspicion of murder ਦੇ ਜਿਹੜੇ ਚਾਰजेस ਦੇ ਨਾਲ ਜਿਹੜਾ ਆ ਉਹ ਗ੍ਰਿਫਤਾਰ ਕਰ ਲਿਆ ਹੈ, ਡਿਟੇਨ ਕੀਤਾ ਆ।
ਹੂੰ ਜੀ
ਜੇ ਫਰੈਜ਼ਨੋ ਕਾਉਂਟੀ ਸ਼ੈਰਿਫ ਡਿਪਾਰਟਮੈਂਟ ਦੀ ਵੈਬਸਾਈਟ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਇਸ ਉੱਤੇ ਇਸ ਟਾਈਮ ਅੱਠ ਜਿਹੜੇ ਵੱਖ-ਵੱਖ ਚਾਰजेस ਆ ਲੱਗੇ ਹੋਏ ਆ, ਜਿਨ੍ਹਾਂ ਚੋਂ ਛੇ ਜਿਹੜੇ ਫੈਲਨੀ ਦੇ ਆ, ਦੋ ਇਨਫਰੈਕਸ਼ਨ ਜਿਹੜੇ ਚਾਰजेस ਆ ਤੇ ਮਰਡਰ ਦੇ ਚਾਰਜ ਦੇ ਨਾਲ intoxicated driver causing injury and death death to other than self, driver with point zero eight alcohol causing death and injury, hit run result death, ਉਸ ਦੀ ਜਿਹੜੀ ਆ ਸਟੋਲਨ ਵਹੀਕਲ ਤੱਕ ਦੇ ਵੀ ਜਿਹੜੇ ਇਸ ਉੱਤੇ ਫੈਲਨੀਜ਼ ਉਹਨਾਂ ਨੇ ਲਗਾਈਆਂ ਹੈਗੀਆਂ ਆ।
ਹੂੰ ਹੂੰ ਲਾਈ
ਸੋ ਅ, ਇਹ ਅ, ਕਹਿੰਦੇ ਵੀ ਅ, ਬੜੀ ਮੰਦਭਾਗੀ ਗੱਲ ਅ, ਪ੍ਰਵੀਨ ਜੀ ਜਿਹੜੀ ਇਹ ਵਾਪਰੀ ਆ ਵੀ ਇੱਕ ਤਾਂ ਪਹਿਲੀ ਗੱਲ ਆ ਡਰਿੰਕ ਐਂਡ ਡਰਾਈਵ ਤਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ ਤੇ ਉਹਦੇ ਖਾਮਿਆਜ਼ੇ ਇਸ ਤਰੀਕੇ ਦੇ ਨਾਲ ਭੁਗਤਣੇ ਪੈਂਦੇ ਆ।
ਜੀ
ਦੋ ਮਾਸੂਮ ਜਾਨਾਂ ਜਿਹੜੀਆਂ ਆ ਇਸ ਦੇ ਕਰਕੇ, ਇਸ ਦੀ ਗਲਤੀ ਦੇ ਕਰਕੇ ਕਹਿ ਸਕਦੇ ਆ ਵੀ ਉਹ ਅ, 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 ਜਿਹੜੀ ਆ ਉਹ ਚਲੇ ਗਈਆਂ ਆ ਤੇ ਹੁਣ ਜਗਤ ਸਿੰਘ ਜਿਹੜਾ ਆ ਉਸ ਨੂੰ ਗ੍ਰਿਫਤਾਰ ਕੀਤਾ ਆ ਗਿਆ ਹੈਗਾ।
ਚਲਿਏ
ਕਲੋਵਿਸ ਤੇ ਸ਼ੀਲਡਸ ਐਵਨਿਊ ਦੇ ਕਾਰਨਰ ਦੇ ਉੱਤੇ ਟੂ ਵਹੀਕਲ ਕੋਲੀਜਨ ਜਿਹੜਾ ਇਹ ਹੋਇਆ ਸੀਗਾ। ਪੁਲਿਸ ਡਿਪਾਰਟਮੈਂਟ ਨੇ ਜਿਹੜੀ ਇਹ ਜਾਣਕਾਰੀ ਦਿੱਤੀ ਆ ਤੇ ਉਸ ਦੇ ਵਿੱਚ ਮਰਨ ਵਾਲੇ ਜਿੱਦਾਂ ਦੱਸਿਆ ਵੀ ਇਹ ਕਲੋਵਿਸ ਅ, ਅ, ਸਕੂਲ ਦੇ ਹਾਈ ਸਕੂਲਰ ਜਿਹੜੇ ਉਹ ਅ, ਸੀਗੇ। ਸੋ ਉਹਨਾਂ ਦੀ ਯਾਦ ਦੇ ਵਿੱਚ, ਦੋਨਾਂ ਦੀ ਯਾਦ ਦੇ ਵਿੱਚ ਜਿਹੜੀ ਫਰਾਈਡੇ ਨਾਈਟ, ਸ਼ੁੱਕਰਵਾਰ ਦੀ ਰਾਤ ਨੂੰ ਇਹ ਜਿਹੜੀ ਦੁਰਘਟਨਾ ਵਾਪਰੀ ਸੀ, ਉਹਨਾਂ ਦੀ ਯਾਦ ਦੇ ਵਿੱਚ ਇੱਕ ਕੈਂਡਲ ਲਾਈਟ ਵਿਜਲ ਵੀ ਅ, ਰੱਖਿਆ ਗਿਆ ਸੀਗਾ।
ਜੀ ਹੂੰ
ਫਰਾਈਡੇ ਜਿਹੜੀ ਨਾਈਟ ਨੂੰ ਜਿਹੜਾ ਐਕਸੀਡੈਂਟ ਹੋਇਆ ਸੀ। ਕਹਿੰਦੇ ਵੀ nobody deserves this, nobody does. ਆਪਣੇ ਜਿਹੜੇ ਕਹਿੰਦੇ ਵੀ ਬੱਚਿਆਂ ਨੂੰ ਅ, ਕਹੋ ਵੀ ਭਾਈ ਊਬਰ ਜਿਹੜਾ ਉਹ ਤੁਸੀਂ ਲਓ ਅ, ਤੇ ਅ, ਭਾਈ ਸ਼ਰਾਬ ਪੀ ਕੇ ਗੱਡੀ ਜਿਹੜੀ ਉਹ ਨਾ ਚਲਾਓ, ਚਾਹੇ ਸ਼ਰਾਬ ਪੀਤੀ ਹੈ, ਚਾਹੇ ਮਰਵਾਨਾ ਸੀ ਜਾਂ ਕੁਝ ਵੀ ਹੋਵੇ, ਕੋਈ ਵੀ ਡਰੱਗ ਇੰਟੌਕਸੀਕੇਸ਼ਨ ਦੇ ਤਹਿਤ ਜਦੋਂ ਤੁਸੀਂ ਚਲਾਉਂਦੇ ਆ ਤਾਂ ਇਹ ਚੀਜ਼ ਜਿਹੜੀ ਉਹ ਅ, ਗਲਤ ਜਿਹੜੀ ਉਹ ਵਾਪਰ ਜਾਂਦੀ ਹੈਗੀ ਆ।
ਸਹੀ ਕੁਛ ਵੀ ਸੀ।
ਸੋ ਇਸ ਟਾਈਮ ਇੱਕ ਪੁਆਇੰਟ ਤਿੰਨ ਮਿਲੀਅਨ ਡਾਲਰ ਦੀ ਜਿਹੜੀ ਬੇਲ ਅਮਾਉਂਟ ਦੇ ਉੱਤੇ ਇਸ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਆ।
ਓ
ਸੋ ਅੱਠ ਵੱਖ-ਵੱਖ ਚਾਰजेस, ਜਿਨ੍ਹਾਂ ਚੋਂ ਛੇ ਫੈਲਨੀ ਚਾਰਜ ਅਠਾਈ ਸਾਲਾ ਜਗਤ ਸਿੰਘ ਜੋ ਕਿ ਫਰੈਜ਼ਨੋ ਦਾ ਰਹਿਣ ਵਾਲਾ ਸੀ ਉਸ ਦੇ ਉੱਤੇ ਲਾਏ ਗਏ ਹੈਗੇ ਆ।
ਹੂੰ
ਉੱਨੀ ਸੌ ਛਿਆਨਵੇਂ ਦਾ ਕਹਿੰਦੇ ਇਹ ਅ, ਜੰਮਿਆ ਅ, ਸੀਗਾ ਤੇ ਇਸ ਨੇ ਕਹਿੰਦੇ ਵੀ ਨਸ਼ੇ ਦੀ ਹਾਲਤ ਦੇ ਵਿੱਚ ਇਹ ਦੁਰਘਟਨਾ ਨੂੰ ਅੰਜਾਮ ਜਿਹੜਾ ਉਹ ਦੇ ਦਿੱਤਾ।
ਹੂੰ
ਸੋ ਭਾਈ ਜੇ ਡਰਿੰਕ ਕਰ ਰਹੇ ਹੋ ਤਾਂ ਆਪ ਨਾ ਗੱਡੀ ਚਲਾਓ, ਊਬਰ ਕਰ ਲਓ, ਲਿਫਟ ਕਰ ਲਓ, ਆਪਣੇ ਕਿਸੇ ਨ- ਜਿਹੜਾ ਨਾਨ ਡਰਿੰਕਰ ਫਰੈਂਡ ਆ, ਫੈਮਿਲੀ ਮੈਂਬਰ ਆ, ਉਹਨਾਂ ਨੂੰ ਸੱਦ ਲਓ, ਅ, ਉਹਨਾਂ ਦੇ ਥਰੂ ਜਿਹੜਾ ਉਹ ਜਾਓ।
ਬਿਲਕੁਲ।
ਇਸ ਤਰੀਕੇ ਦੇ ਨਾਲ ਇਸ- ਇਹਦੀ ਇਹਦੀ ਗਲਤੀ ਦੇ ਕਰਕੇ, ਇਹਦੀ ਅਣਗਹਿਲੀ ਦੇ ਕਰਕੇ, ਇਹਦੀ ਕਰਤੂਤ ਦੇ ਕਰਕੇ ਕਹਿ ਸਕਦੇ ਹਾਂ ਵੀ ਦੋ ਜਾਨਾਂ, ਮਾਸੂਮ ਜਾਨਾਂ ਜਿਹੜੀਆਂ ਉਹ ਚਲੇ ਗਈਆਂ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਦੇਖਣੀ ਸੀ।
ਜੀ ਬਿਲਕੁਲ, ਬਹੁਤ ਮੰਦਭਾਗਾ ਹਾਦਸਾ ਵਾਪਰਿਆ ਫਰਿਜ਼ਨੋ ਦੇ ਵਿੱਚ। ਅ, ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਔਰ ਇਹ ਜਾਣਬੁੱਝ ਕੇ ਜਦੋਂ ਆਪਾਂ ਕਿਸੇ ਚੀਜ਼ ਨੂੰ ਹਾਦਸਾ ਦਿੰਦੇ ਹਾਂ, ਉਹ ਸਿਰਫ ਆਪਣੇ ਤੱਕ ਨਹੀਂ ਜੁੜੀ ਰਹਿੰਦੀ ਚੀਜ਼, ਬਾਅਦ ਦੇ ਵਿੱਚ ਕਮਿਊਨਿਟੀ ਤੇ ਵੀ ਟਾਰਗੇਟ ਹੁੰਦੀਆਂ ਨੇ ਉਹ ਚੀਜ਼ਾਂ, ਕਿਉਂਕਿ ਆਪਣੀ ਪਛਾਣ ਸਾਰਿਆਂ ਦੀ ਇੱਕੋ ਆ। ਸੋ ਕੋਸ਼ਿਸ਼ ਕਰਿਆ ਕਰੋ ਆਪਾਂ ਇੱਥੇ ਵਧੀਆ ਜਿਹੜੇ ਕੰਮ ਆ ਉਹ ਕਰੀਏ ਤੇ ਉਹਦੇ ਨਾਲ ਚੰਗਾ ਜਿਹੜਾ ਸੁਨੇਹਾ, ਮੈਸੇਜ ਆ ਦੁਨੀਆ ਭਰ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਚੰਗੇ ਗੁਆਂਢੀ, ਚੰਗੇ ਨੇਬਰ ਸਾਬਤ ਹੋ ਸਕੀਏ।